ਤੇਰੇ ਰੂਪ ਨੂੰ ਚਾਰ ਚੰਨ ਲਾ ਦਿੰਦਾ ਹੈਗਾ। ਦੱਸਦੇ ਕਿ Sunanda ਦੇ ਕੋਕੇ ਦੀ ਜਦੋਂ ਤਾਰੀਫ ਹੋਣ ਲੱਗੀ ਤਾਂ ਲੋਕਾਂ ਨੇ ਕਿਹਾ, ਜਿਹੜੇ ਉਹਨਾਂ ਦੇ ਨਾਲ ਜਿਹੜੇ ਤਾਰੀਫ ਕਰ ਰਹੇ ਸੀਗੇ, ਕਹਿੰਦੇ ਤੇਰੇ ਰੂਪ ਨੂੰ ਚਾਰ ਚੰਨ ਲਾ ਦਿੰਦਾ ਹੈਗਾ ਤੇਰਾ ਕੋਕਾ। ਤਾਂ ਅੱਗੇ ਕਹਿੰਦੀ ਕੀ ਆਖਰ ਆਈ ਹੈ। ਤਾਂ ਵੀਡੀਓ ਦੇਖ ਕੇ ਤੁਹਾਡਾ ਵੀ ਦਿਲ ਜ਼ਰੂਰ ਖੁਸ਼ ਹੋਵੇਗਾ। ਬਹੁਤ ਹੀ ਖੂਬਸੂਰਤ ਆ ਵੀਡੀਓ ਹੈਗੀ, ਜਿੱਥੇ ਕਿ Sunanda ਅੱਜਕੱਲ੍ਹ ਕਈ ਦਿਨਾਂ ਤੋਂ ਚਰਚਾ ਦੇ ਵਿੱਚ ਹੈ। ਕਈ ਤਰ੍ਹਾਂ ਦੀਆਂ ਉਹ ਵੀਡੀਓ ਜਿਹੜੀ ਕਿ ਸੋਸ਼ਲ ਮੀਡੀਆ ਤੇ ਜਿਹੜੀ ਕਿ ਪੋਸਟ ਕਰ ਰਹੇ ਨੇ ਤੇ ਲੋਕਾਂ ਦੇ ਵੱਲੋਂ ਕਾਫੀ ਪਸੰਦ ਵੀ ਕੀਤਾ ਜਾ ਰਿਹਾ ਹੈਗਾ ਕਿ Sunanda ਸ਼ਰਮਾ ਕਾਫੀ ਸਮੇਂ ਬਾਅਦ ਆਪਣੀ ਪੁਰਾਣੀ ਦੋਸਤ ਨੂੰ ਵੀ ਮਿਲਣ ਆਈ ਸੀਗੀ ਤੇ ਉੱਥੇ ਵੀ ਹਸੀ ਮਜ਼ਾਕ ਕਰਦੇ ਹੋਏ ਉਹ ਨਜ਼ਰ ਆਏ ਸੀਗੇ। ਤਾਂ ਇਹ ਵੀ ਵੀਡੀਓ ਹੈਗੀ ਹੈ ਜਿਸ ਦੇ ਵਿੱਚ Sunanda ਦੇ ਕੋਕੇ ਦੀ ਜਿਹੜੀ ਕਿ ਤਾਰੀਫ ਕਰਦੇ ਹੋਏ ਵੀ ਦਿਖਾਈ ਦੇ ਰਹੇ ਨੇ ਲੋਕ। ਤਾਂ ਦੱਸਦੇ ਕਿ ਉਸ ਦੇ ਵਿੱਚ ਕਹਿੰਦੇ ਨੇ ਕਿ ਕੀ ਆਖਰ ਆਈ ਹੈ। ਆਓ ਦੇਖਦੇ ਹਾਂ ਆ ਵੀਡੀਓ।
Sunanda, ਤੂੰ ਪਤਾ ਨਹੀਂ ਕਿਉਂ ਨਹੀਂ ਸੀ ਪਾਇਆ ਅੱਜ ਤੱਕ।
ਕੀ?
ਤੇਰੇ ਰੂਪ ਨੂੰ ਨਾ ਚਾਰ ਚੰਨ ਲਾ ਦਿੰਦਾ।
ਕੀ?
ਆ ਤੇਰਾ ਕੋਕਾ। ਕੀ ਇਹਨੂੰ ਆਖਰ ਆਈ ਏ?
ਇੰਨੀਆਂ ਸੋਹਣੀਆਂ ਗੱਲਾਂ ਕਰਦੇ, ਮੈਂ ਕਿਹਾ ਮੈਂ ਰਿਕਾਰਡ ਕਰਕੇ ਪਾ ਦਿਆਂ। ਪਾ ਦੇਵਾਂ?
ਪਾ ਦੇ।
ਚਲ ਜਾ, ਪਾ ਦੇ।
ਤੇਰੇ ਰੂਪ ਨੂੰ ਚਾਰ ਚੰਨ ਲਾ ਦਿੰਦਾ ਹੈਗਾ। ਦੱਸਦੇ ਕਿ Sunanda ਦੇ ਕੋਕੇ ਦੀ ਜਦੋਂ ਤਾਰੀਫ ਹੋਣ ਲੱਗੀ ਤਾਂ ਲੋਕਾਂ ਨੇ ਕਿਹਾ, ਜਿਹੜੇ ਉਹਨਾਂ ਦੇ ਨਾਲ ਜਿਹੜੇ ਤਾਰੀਫ ਕਰ ਰਹੇ ਸੀਗੇ, ਕਹਿੰਦੇ ਤੇਰੇ ਰੂਪ ਨੂੰ ਚਾਰ ਚੰਨ ਲਾ ਦਿੰਦਾ ਹੈਗਾ ਤੇਰਾ ਕੋਕਾ। ਤਾਂ ਅੱਗੇ ਕਹਿੰਦੀ ਕੀ ਆਖਰ ਆਈ ਹੈ। ਤਾਂ ਵੀਡੀਓ ਦੇਖ ਕੇ ਤੁਹਾਡਾ ਵੀ ਦਿਲ ਜ਼ਰੂਰ ਖੁਸ਼ ਹੋਵੇਗਾ। ਬਹੁਤ ਹੀ ਖੂਬਸੂਰਤ ਆ ਵੀਡੀਓ ਹੈਗੀ, ਜਿੱਥੇ ਕਿ Sunanda ਅੱਜਕੱਲ੍ਹ ਕਈ ਦਿਨਾਂ ਤੋਂ ਚਰਚਾ ਦੇ ਵਿੱਚ ਹੈ। ਕਈ ਤਰ੍ਹਾਂ ਦੀਆਂ ਉਹ ਵੀਡੀਓ ਜਿਹੜੀ ਕਿ ਸੋਸ਼ਲ ਮੀਡੀਆ ਤੇ ਜਿਹੜੀ ਕਿ ਪੋਸਟ ਕਰ ਰਹੇ ਨੇ ਤੇ ਲੋਕਾਂ ਦੇ ਵੱਲੋਂ ਕਾਫੀ ਪਸੰਦ ਵੀ ਕੀਤਾ ਜਾ ਰਿਹਾ ਹੈਗਾ ਕਿ Sunanda ਸ਼ਰਮਾ ਕਾਫੀ ਸਮੇਂ ਬਾਅਦ ਆਪਣੀ ਪੁਰਾਣੀ ਦੋਸਤ ਨੂੰ ਵੀ ਮਿਲਣ ਆਈ ਸੀਗੀ ਤੇ ਉੱਥੇ ਵੀ ਹਸੀ ਮਜ਼ਾਕ ਕਰਦੇ ਹੋਏ ਉਹ ਨਜ਼ਰ ਆਏ ਸੀਗੇ। ਤਾਂ ਇਹ ਵੀ ਵੀਡੀਓ ਹੈਗੀ ਹੈ ਜਿਸ ਦੇ ਵਿੱਚ Sunanda ਦੇ ਕੋਕੇ ਦੀ ਜਿਹੜੀ ਕਿ ਤਾਰੀਫ ਕਰਦੇ ਹੋਏ ਵੀ ਦਿਖਾਈ ਦੇ ਰਹੇ ਨੇ ਲੋਕ। ਤਾਂ ਦੱਸਦੇ ਕਿ ਉਸ ਦੇ ਵਿੱਚ ਕਹਿੰਦੇ ਨੇ ਕਿ ਕੀ ਆਖਰ ਆਈ ਹੈ। ਆਓ ਦੇਖਦੇ ਹਾਂ ਆ ਵੀਡੀਓ।
Sunanda, ਤੂੰ ਪਤਾ ਨਹੀਂ ਕਿਉਂ ਨਹੀਂ ਸੀ ਪਾਇਆ ਅੱਜ ਤੱਕ।
ਕੀ?
ਤੇਰੇ ਰੂਪ ਨੂੰ ਨਾ ਚਾਰ ਚੰਨ ਲਾ ਦਿੰਦਾ।
ਕੀ?
ਆ ਤੇਰਾ ਕੋਕਾ। ਕੀ ਇਹਨੂੰ ਆਖਰ ਆਈ ਏ?
ਇੰਨੀਆਂ ਸੋਹਣੀਆਂ ਗੱਲਾਂ ਕਰਦੇ, ਮੈਂ ਕਿਹਾ ਮੈਂ ਰਿਕਾਰਡ ਕਰਕੇ ਪਾ ਦਿਆਂ। ਪਾ ਦੇਵਾਂ?
ਪਾ ਦੇ।
ਚਲ ਜਾ।
ਤੇਰੇ ਰੂਪ ਨੂੰ ਚਾਰ ਚੰਨ ਲਾ ਦਿੰਦਾ ਹੈਗਾ। ਦੱਸਦੇ ਕਿ Sunanda ਦੇ ਕੋਕੇ ਦੀ ਜਦੋਂ ਤਾਰੀਫ ਹੋਣ ਲੱਗੀ ਤਾਂ ਲੋਕਾਂ ਨੇ ਕਿਹਾ, ਜਿਹੜੇ ਉਹਨਾਂ ਦੇ ਨਾਲ ਜਿਹੜੇ ਤਾਰੀਫ ਕਰ ਰਹੇ ਸੀਗੇ, ਕਹਿੰਦੇ ਤੇਰੇ ਰੂਪ ਨੂੰ ਚਾਰ ਚੰਨ ਲਾ ਦਿੰਦਾ ਹੈਗਾ ਤੇਰਾ ਕੋਕਾ। ਤਾਂ ਅੱਗੇ ਕਹਿੰਦੀ ਕੀ ਆਖਰ ਆਈ ਹੈ। ਤਾਂ ਵੀਡੀਓ ਦੇਖ ਕੇ ਤੁਹਾਡਾ ਵੀ ਦਿਲ ਜ਼ਰੂਰ ਖੁਸ਼ ਹੋਵੇਗਾ। ਬਹੁਤ ਹੀ ਖੂਬਸੂਰਤ ਆ ਵੀਡੀਓ ਹੈਗੀ, ਜਿੱਥੇ ਕਿ Sunanda ਅੱਜਕੱਲ੍ਹ ਕਈ ਦਿਨਾਂ ਤੋਂ ਚਰਚਾ ਦੇ ਵਿੱਚ ਹੈ। ਕਈ ਤਰ੍ਹਾਂ ਦੀਆਂ ਉਹ ਵੀਡੀਓ ਜਿਹੜੀ ਕਿ ਸੋਸ਼ਲ ਮੀਡੀਆ ਤੇ ਜਿਹੜੀ ਕਿ ਪੋਸਟ ਕਰ ਰਹੇ ਨੇ ਤੇ ਲੋਕਾਂ ਦੇ ਵੱਲੋਂ ਕਾਫੀ ਪਸੰਦ ਵੀ ਕੀਤਾ ਜਾ ਰਿਹਾ ਹੈਗਾ ਕਿ Sunanda ਸ਼ਰਮਾ ਕਾਫੀ ਸਮੇਂ ਬਾਅਦ ਆਪਣੀ ਪੁਰਾਣੀ ਦੋਸਤ ਨੂੰ ਵੀ ਮਿਲਣ ਆਈ ਸੀਗੀ ਤੇ ਉੱਥੇ ਵੀ ਹਸੀ ਮਜ਼ਾਕ ਕਰਦੇ ਹੋਏ ਉਹ ਨਜ਼ਰ ਆਏ ਸੀਗੇ। ਤਾਂ ਇਹ ਵੀ ਵੀਡੀਓ ਹੈਗੀ ਹੈ ਜਿਸ ਦੇ ਵਿੱਚ Sunanda ਦੇ ਕੋਕੇ ਦੀ ਜਿਹੜੀ ਕਿ ਤਾਰੀਫ ਕਰਦੇ ਹੋਏ ਵੀ ਦਿਖਾਈ ਦੇ ਰਹੇ ਨੇ ਲੋਕ। ਤਾਂ ਦੱਸਦੇ ਕਿ ਉਸ ਦੇ ਵਿੱਚ ਕਹਿੰਦੇ ਨੇ ਕਿ ਕੀ ਆਖਰ ਆਈ ਹੈ। ਆਓ ਦੇਖਦੇ ਹਾਂ ਆ ਵੀਡੀਓ।
Sunanda, ਤੂੰ ਪਤਾ ਨਹੀਂ ਕਿਉਂ ਨਹੀਂ ਸੀ ਪਾਇਆ ਅੱਜ ਤੱਕ।
ਕੀ?
ਤੇਰੇ ਰੂਪ ਨੂੰ ਨਾ ਚਾਰ ਚੰਨ ਲਾ ਦਿੰਦਾ।
ਕੀ?
ਆ ਤੇਰਾ ਕੋਕਾ। ਕੀ ਇਹਨੂੰ ਆਖਰ ਆਈ ਏ? ਲਹੂ ਪੀ ਜਾਂਦਾ।
ਐਡੀਆਂ ਸੋਹਣੀਆਂ ਗੱਲਾਂ ਕਰਦੇ, ਮੈਂ ਕਿਹਾ ਮੈਂ ਰਿਕਾਰਡ ਕਰਕੇ ਪਾ ਦਿਆਂ। ਪਾ ਦੇਵਾਂ?
ਪਾ ਦੇ।
ਚੱਲ ਜਾ, ਪਾ ਤੀ।